ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਸ਼੍ਰੋਮਣੀ ਕਮੇਟੀ ਦੇ ਕੁਝ ਮੌਜੂਦਾ ਤੇ ਕੁਝ ਸਾਬਕਾ ਮੈਂਬਰ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਦੇ ਗ੍ਰਹਿ ਵਿਖੇ ਪਹੁੰਚਦੇ ਆ, ਉਹਨਾਂ ਨੂੰ ਮੰਗ ਪੱਤਰ ਦੇ ਕੇ ਆਉਂਦੇ ਆ ਬਈ ਦੋ ਦਸੰਬਰ ਨੂੰ ਜਿਹੜੇ ਤੁਸੀਂ ਆਦੇਸ਼ ਦਿੱਤੇ ਸੀਗੇ, ਸੁਖਬੀਰ ਬਾਦਲ ਸਮੇਤ ਉਹਨਾਂ ਦੀ ਕੈਬਨਿਟ ਕਹਿੰਦੇ ਉਹ ਤੇ ਉਹਨਾਂ ਤੋਂ ਮੁਨਕਰ ਹੋ ਗਏ ਆ, ਅਸਤੀਫੇ ਪ੍ਰਵਾਨ ਨਹੀਂ ਹੋਏ, ਸੱਤ ਮੈਂਬਰੀ ਕਮੇਟੀ ਦਾ ਪਤਾ ਹੀ ਕੁਝ ਨਹੀਂ ਆ, ਨਵੀਂ ਭਰਤੀ ਕਦੋਂ ਸ਼ੁਰੂ ਹੋਏਗੀ, ਕਦੋਂ ਨਵੇਂ ਮੈਂਬਰ ਅਕਾਲੀ ਦਲ ਦੇ ਵਿੱਚ ਭਰਤੀ ਹੋਣਗੇ, ਚੋਣ ਪ੍ਰਕਿਰਿਆ ਸ਼ੁਰੂ ਹੋਏਗੀ। ਤੇ ਨਾਲ ਹੀ ਉਹ ਇੱਕ ਗੱਲ ਹੋਰ ਆਖਦੇ ਆ, ਬੜੀ ਮਹੱਤਵਪੂਰਨ ਗੱਲ ਆ, ਕਹਿੰਦੇ ਵੀ ਅਸੀਂ ਪਿੰਡ-ਪਿੰਡ ਜਾਵਾਂਗੇ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਦੱਸਾਂਗੇ ਤੇ ਉਹਨਾਂ ਕੋਲੋਂ ਕਹਿੰਦੇ ਮਤੇ ਵੀ ਪਵਾਵਾਂਗੇ ਬਈ ਸੁਖਬੀਰ ਬਾਦਲ ਤੇ ਇਹਨਾਂ ਦੀ ਪੂਰੀ ਕੈਬਨਿਟ, ਇਹਨਾਂ ਦੇ ਸਾਥੀਆਂ ਨੂੰ ਮੁੜ ਤਲਬ ਕੀਤਾ ਜਾਏ ਤੇ ਇਹਨਾਂ ਨੂੰ ਫੇਰ ਜਿਹੜੀ ਆ ਉਹ ਤਨਖਾਹ ਲਗਾਈ ਜਾਏ।
ਹੂੰ
ਹੁਣ ਭੱਟੀ ਸਾਹਿਬ, ਜੇ ਕਿਤੇ ਇਹ ਸਾਰੀ ਪ੍ਰਕਿਰਿਆ ਅਮਲ ਦੇ ਵਿੱਚ ਆ ਗਈ, ਫੇਰ ਅਕਾਲੀ ਦਲ ਵਾਸਤੇ ਸਥਿਤੀ ਜਿਹੜੀ ਆ ਇਹ ਹੋਰ ਸੰਕਟਮਈ ਬਣ ਸਕਦੀ ਹੈ ਕਿ ਨਹੀਂ?
ਪਹਿਲੀ ਗੱਲ ਤੇ ਜਿਹੜਾ ਪੱਤਰ ਲਿਖਿਆ ਸੀ ਉਹਦਾ ਮੂਲ ਪਾਠ ਬਹੁਤ ਛੋਟਾ ਥੋੜਾ ਲਿਖਿਆ, ਮੈਂ ਉਹ ਦੱਸ ਹੀ ਦੇਵਾਂ ਆਪਣੇ ਦਰਸ਼ਕਾਂ ਨੂੰ ਵੀ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਜਥੇਦਾਰ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਇੱਥੇ ਮੈਨੂੰ ਇਤਰਾਜ਼ ਆ, ਜਥੇਦਾਰ ਸਾਹਿਬ ਚਾਹੀਦਾ ਸੀਗਾ। ਅਸੀਂ ਆਪ ਜੀ ਦਾ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰਨ ਤੌਰ ਤੇ ਲਾਗੂ ਕਰਨ ਤੋਂ ਆਨਾਕਾਨੀ ਕਰ ਰਹੀ ਹੈ। ਪਤਾ ਲੱਗਾ ਕਿ ਸੁਖਬੀਰ ਸਿੰਘ ਬਾਦਲ ਤੇ ਇਸ ਦੇ ਨੇੜਲੇ ਆਪਣੇ ਦਬਾਅ ਪ੍ਰਭਾਵ ਸਦਕਾ ਹੁਕਮਨਾਮੇ ਨੂੰ ਸਾਹ ਸੱਤਹੀਣ ਕਰਨ ਲਈ ਪੂਰਾ ਤਾ ਪੂਰਾ ਤਾਣ ਲਾ ਰਹੇ ਹਨ। ਇਸ ਲਈ ਸੁਖਬੀਰ ਸਿੰਘ ਬਾਦਲ ਤੇ ਇਸ ਦੇ ਆਲੇ ਦੁਆਲੇ ਘੇਰਾ ਪਾ ਕੇ ਬੈਠੇ ਮਰਿਆਦਾ ਦੇ ਮਰਿਆਦਾ ਤੋਂ ਹੀਣੇ ਆਗੂਆਂ ਖਿਲਾਫ ਕਾਰਵਾਈ ਕੀਤੀ ਜਾਵੇ ਜੀ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਣਅਧਿਕਾਰਤ ਪੜਤਾਲੀਆ ਕਮੇਟੀ ਬਣਾ ਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕਾਰਵਾਈ ਕਰਨ ਲਈ ਸੁਖਬੀਰ ਸਿੰਘ ਬਾਦਲ ਦੇ ਦਬਾਅ ਕਾਰਨ ਬਦਲਾ ਲਊ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ
ਤੁਸੀਂ ਵੀ ਆਪਸੀ ਤੁਸੀਂ ਵੀ ਆਪਣੇ ਬਿਆਨ ਵਿੱਚ ਇਸ ਕਮੇਟੀ ਨੂੰ ਅਕਾਲ ਤਖਤ ਸਾਹਿਬ ਦੇ ਅਧਿਕਾਰਾਂ ਦੀ ਚੁਣੌਤੀ ਦੇ ਚੁਣੌਤੀ ਅਤੇ ਜਥੇਦਾਰਾਂ ਦੀ ਜਥੇਦਾਰ ਦੀ ਪਦਵੀ ਦੇ ਮਾਨ ਸਨਮਾਨ ਨੂੰ ਢਾਹ ਲਾਉਣ ਦੀ ਕਰਾਰ ਦਿੱਤਾ ਹੈ। ਇਸ ਲਈ ਆਪ ਜੀ ਨੂੰ ਸਿਰਫ ਬੇਨਤੀ ਹੈ ਕਿ ਪੰਜ ਸਿੰਘ ਸਾਹਿਬ ਦੀ ਮੀਟਿੰਗ ਬੁਲਾ ਕੇ ਆਪਣੇ ਤੌਰ ਤੇ ਪੱਤਰ ਜਾਰੀ ਕਰਕੇ ਇਸ ਕਮੇਟੀ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕੀਤੀਆਂ ਜਾ ਰਹੀਆਂ ਬਦਲਾ ਬਦਲਾ ਲੂ ਕਾਰਵਾਈਆਂ ਨੂੰ ਰੋਕੇ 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 ਜਾਣ ਰੋਕੇ ਜਾਣ ਦੇ ਨਾਲ ਨਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਕੀ ਕਰੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਤੇ ਦਸਤਖਤ ਨੇ ਸਤਵਿੰਦਰ ਸਿੰਘ ਟੌਹੜਾ, ਇਹ ਸ਼੍ਰੋਮਣੀ ਕਮੇਟੀ ਮੈਂਬਰ ਨੇ, ਮਹਿੰਦਰ ਸਿੰਘ ਹੁਸੈਨਪੁਰਾ ਸ਼੍ਰੋਮਣੀ ਕਮੇਟੀ ਮੈਂਬਰ ਨੇ, ਭਾਈ ਅਜੀਤ ਸਿੰਘ, ਬੀਬੀ ਕੁਲਦੀਪ ਕੌਰ ਟੌਹੜਾ, ਰਣਜੀਤ ਪਰਮਜੀਤ ਸਿੰਘ ਰਾਏਪੁਰ, ਕਰਨੈਲ ਸਿੰਘ ਪੰਜੋਲੀ, ਅਮਰੀਕ ਸਿੰਘ ਸ਼ਾਹਪੁਰ, ਇਹ ਸ਼੍ਰੋਮਣੀ ਕਮੇਟੀ ਮੈਂਬਰ ਨੇ। ਇਹਨਾਂ ਨਾਲ ਹਰਬੰਸ ਸਿੰਘ ਮੰਝਪੁਰ, ਰਾਮਲ ਰਾਮਪਾਲ ਸਿੰਘ ਜਿਹੜੇ ਜਿਹੜੇ ਹੈਗੇ ਆ ਬਹਿਣੀਵਾਲ ਤੇ ਇੱਕ ਸ਼ਰਨਜੀਤ ਕੌਰ, ਇਹ ਸ਼ਾਇਦ ਸਾਬਕਾ ਮੈਂਬਰ ਨੇ।
ਹੂੰ
ਇਹਨਾਂ ਨੇ ਅੱਜ ਮੰਗ ਪੱਤਰ ਦੇ ਕੇ ਬਕਾਇਦਾ ਤੌਰ ਤੇ ਜਥੇਦਾਰ ਸਾਹਿਬ ਨਾਲ ਮੀਟਿੰਗ ਵੀ ਕੀਤੀ ਆ। ਤੇ ਜਿਹੜਾ ਹਰਬੰਸ ਸਿੰਘ ਮੰਝਪੁਰ ਆ, ਉਹ ਸ਼੍ਰੋਮਣੀ ਕਮੇਟੀ ਦਾ ਲੰਮਾ ਸਮਾਂ ਮੈਂਬਰ ਰਹੇ ਨੇ ਤੇ ਅਕਸਰ ਹੀ ਉਹਨਾਂ ਦਾ ਥਾਂ ਜਿਹੜਾ ਸੀ ਅੰਤਰਿਮ ਕਮੇਟੀ 'ਚ ਹੁੰਦਾ ਸੀਗਾ।
ਹੂੰ
ਅੰਤਰਿਮ ਕਮੇਟੀ ਜਦੋਂ ਕੋਈ ਨਹੀਂ ਸੀ ਬੋਲਦਾ ਕਿਸੇ ਗੱਲ ਨੂੰ ਲੈ ਕੇ, ਤੇ ਇਕੱਲਾ ਹੀ ਹਰਬੰਸ ਸਿੰਘ ਮੰਝਪੁਰ ਜਿਹੜਾ ਸੀ ਉਹ ਮਰਿਆਦਾ, ਨਿਯਮਾਂ ਤੇ ਸਿਧਾਂਤ ਤੇ ਪਹਿਰਾ ਦਿੰਦਾ ਸੀਗਾ।
ਹੂੰ
ਹਰਬੰਸ ਸਿੰਘ ਮੰਝਪੁਰ ਨੇ ਅੱਜ ਜਥੇਦਾਰ ਸਾਹਿਬ ਨੂੰ ਇੰਨੀ ਗੱਲ ਕਹੀ ਵੀ ਇਹ ਲੋਕ ਜਿਹੜੇ ਨੇ ਇਹ ਤੁਹਾਡੇ ਹੁਕਮਾਂ ਨੂੰ ਨਹੀਂ ਮੰਨਦੇ। ਤੋ ਜਥੇਦਾਰ ਸਾਹਿਬ ਨੇ ਕਿਹਾ ਜੀ ਜਿਹੜੇ ਅਕਾਲ ਤਖਤ ਦੇ ਹੁਕਮ ਉਹ ਪੰਥ ਲਾਗੂ ਕਰਾਉਂਦਾ ਹੁੰਦਾ। ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਪਿੰਡਾਂ 'ਚ ਜਾਓ, ਪਿੰਡਾਂ ਜਾ ਕੇ ਬਕਾਇਦਾ ਤੌਰ ਤੇ ਗੁਰਦੁਆਰਾ ਕਮੇਟੀਆਂ ਦੇ ਲੋਕਾਂ ਨਾਲ ਰਾਬਤਾ ਕਾਇਮ ਕਰਕੇ ਦੱਸੋ ਉਹਨਾਂ ਨੂੰ ਵੀ ਇਹ ਭਗੌੜੇ ਨੇ।
ਹੂੰ ਹੂੰ
ਮਤਲਬ ਇਹ ਜਿਹੜੀ ਗੱਲ ਸੀ ਉਹਨਾਂ ਕਿਹਾ ਜੀ ਅਸੀਂ ਕਹਿ ਸਕਦੇ ਭਗੌੜੇ ਨੇ? ਉਹਨਾਂ ਕਿਹਾ ਬਿਲਕੁਲ ਤੁਸੀਂ ਦਾ ਜਾ ਕੇ ਕਹਿ ਸਕਦੇ ਹੋ ਇਹ ਬਾਦਲ ਦਲ ਵਾਲੇ ਭਗੌੜੇ ਨੇ ਤੇ ਉਹ ਅਕਾਲ ਤਖਤ ਦੇ ਹੁਕਮਾਂ ਦੀ ਤਮੀਲ ਕਰਨ ਲਈ ਤਿਆਰ ਨਹੀਂ। ਤੇ ਸੰਗਤਾਂ ਨੇ ਆਪਣੇ ਆਟੋ ਆਟੋਮੈਟਿਕਲੀ ਸੰਗਤਾਂ ਫਿਰ ਅਕਾਲ ਤਖਤ ਨੂੰ ਜਿਹੜੀ ਸੀ ਆਪਣੀਆਂ ਲੈਟਰ ਲਿਖਣਗੀਆਂ, ਸਹਿਮਤੀ ਦੇਣਗੀਆਂ, ਬਕਾਇਦਾ ਤੌਰ ਤੇ ਹੁਕਮਾਂ ਦੀ ਤਮੀਲ ਕਰਨਗੀਆਂ ਤੇ ਇਹਨਾਂ ਨੂੰ ਸਵਾਲ ਪੁੱਛਣਗੀਆਂ, ਜਿਹੜੇ ਭਗੌੜੇ ਨੂੰ ਸਵਾਲ ਪੁੱਛਣਗੀਆਂ।
ਹੂੰ
ਦੂਸਰੇ ਪਾਸੇ ਜਿਹੜੇ ਸੁਖਬੀਰ ਜਿਹੜੇ ਹੈਗੇ ਨੇ ਕਰਨੈਲ ਸਿੰਘ ਪੰਜੋਲੀ, ਉਹਨਾਂ ਦਾ ਇਹ ਕਹਿਣਾ ਸੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਉਹਨੂੰ ਰੱਦ ਕਰਾਉਣ, ਫਖਰੇ ਕੌਮ ਵਾਪਸ ਲੈਣ ਤੇ ਨਵੀਂ ਭਰਤੀ ਫੈਸਲਾ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹਨੂੰ ਰੱਦ ਕਰਾਉਣ ਲਈ ਇਹ ਯਤਨਸ਼ੀਲ ਨੇ ਬਾਦਲ ਦਲ ਵਾਲੇ। ਜਦੋਂ ਕਿ ਤਿੰਨੇ ਫੈਸਲੇ ਇਹ ਅਕਾਲ ਤਖਤ ਦੀ ਫਸੀਲ ਤੋਂ ਦੋ ਅਗਸਤ ਦੋ ਦਸੰਬਰ ਨੂੰ ਹੋਏ ਨੇ।
ਹੂੰ
ਅਜੇ ਤੱਕ ਇਹਨਾਂ 'ਚ ਕੋਈ ਇੰਪਲੀਮੈਂਟੇਸ਼ਨ ਨਹੀਂ ਕੀਤੀ, ਨਾ ਇਹਨਾਂ ਵਰਕਰ ਕਮੇਟੀ ਦੀ ਮੀਟਿੰਗ ਕੀਤੀ ਅਜੇ ਤੱਕ, ਕਦੀ ਦੋ ਦਿਨ, ਕਦੀ ਚਾਰ ਦਿਨ, ਕਦੀ ਵੀਹ ਦਿਨ, ਕਦੀ ਪੰਦਰਾਂ ਦਿਨ, ਕਈ ਕਈ ਦਿਨ ਲੈ ਲਏ।
ਬਿਲਕੁਲ।
ਲੇਕਿਨ ਅੱਜ ਦੋ ਜਨਵਰੀ ਹੋਣ ਦੇ ਕਰੀਬ ਇੱਕ ਮਹੀਨਾ ਬੀਤ ਗਿਆ, ਲੇਕਿਨ ਤਿੰਨ ਦਿਨ 'ਚ ਫੈਸਲਾ ਲੈਣਾ ਸੀ, ਇਹਨਾਂ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ। ਇਸ ਕਰਕੇ ਇਹ ਅਕਾਲ ਤਖਤ ਦੇ ਭਗੌੜੇ ਨੇ। ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਰਚ ਕੇ ਇੱਕ ਅਠਾਰਾਂ ਸਾਲ ਪੁਰਾਣੇ ਕੇਸ ਨੂੰ ਕੱਢ ਕੇ ਜਿਸ ਤਰੀਕੇ ਨਾਲ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਗਲਤ ਆ।
ਹੂੰ
ਸੰਗਤਾਂ ਉੱਤੇ ਕਾਫੀ ਨਾਰਾਜ਼ ਨੇ।
ਇਸ ਤੋਂ ਪਹਿਲਾਂ ਮੈਂ ਇਹ ਵੀ ਦੱਸ ਦਿਆਂ ਵੀ ਬੀਤੇ ਕੱਲ ਇਹਨਾਂ ਆਗੂਆਂ ਨੇ, ਇਹਨਾਂ ਜਿਹੜੇ ਸੁਧਾਰਨਾ ਦੇ ਆਗੂ ਸੀਗੇ, ਉਹਨਾਂ ਨੇ ਇਹ ਗੱਲ ਕੀਤੀ ਵੀ ਸਾਨੂੰ ਜਥੇਦਾਰ ਸਾਹਿਬ ਨੇ ਕਿਹਾ ਸੀ ਆਪਣਾ ਚੌਂਕਾ ਚੁੱਲ੍ਹਾ ਸਮੇਟ ਕੇ
ਹੂੰ
ਅਕਾਲ ਤਖਤ ਤੇ ਆਓ। ਅਸੀਂ ਆਪਣੇ ਅਕਾਲ ਤਖਤ ਨੂੰ ਰਿਪੋਰਟ ਦੇ ਚੁੱਕੇ ਹਾਂ, ਸੁਧਾਰ ਵਾਲੇ ਭੰਗ ਕਰ ਚੁੱਕੇ ਹਾਂ, ਸਭ ਕੁਝ ਚੈੱਕ ਕਰ ਚੁੱਕੇ ਹਾਂ। ਲੇਕਿਨ ਕੱਲ੍ਹ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨਾਲ ਸਾਡੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਬਕਾਇਦਾ ਤੌਰ ਤੇ ਸਾਡੇ ਵਡਾਲਾ ਸਾਹਿਬ ਨੇ, ਵਡਾਲੇ ਨੇ, ਫਿਰ ਫਿਰ ਇੱਕ ਮੈਂਬਰ ਹੋਰ ਸੀ ਆਪਣੇ ਸੁਰਜੀਤ ਸਿੰਘ ਰਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਜਿਹੜੀ ਇੱਕ ਮੀਟਿੰਗ ਕੀਤੀ ਆ ਉਹਦੇ ਤੋਂ ਇੰਜ ਸੰਕੇਤ ਮਿਲਦੇ ਨੇ ਵੀ ਕੋਈ ਖਾਸ ਗੱਲਬਾਤ ਅੰਦਰ ਹੋਈ ਹੈ, ਜਿਹਦੇ ਬਾਰੇ ਇਹ ਦੱਸਣ ਨੂੰ ਅਜੇ ਤਿਆਰ ਨਹੀਂ।
ਹੂੰ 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 ਹੂੰ
ਇਸ ਇਸ ਗੱਲਬਾਤ ਤੋਂ ਬਾਅਦ ਜਿਹੜਾ ਇੱਕ ਐਲਾਨ ਹੋਰ ਹੁੰਦਾ ਵਾ, ਉਹ ਐਲਾਨ ਕਰਦੇ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਿਤਾ, ਉਹਨਾਂ ਉਹਨਾਂ ਦੇ ਪਿਤਾ ਜੀ ਤੇ ਨਾਲ ਸਰਬਜੀਤ ਸਿੰਘ ਹੋਰੀ ਵੀ ਮਾਘੀ ਦੇ ਮੇਲੇ ਤੇ ਸਟੇਜ ਲਾਵਾਂਗੇ ਤੇ ਇਹ ਨਵੀਂ ਪਾਰਟੀ ਦਾ ਗਠਨ ਕੀਤਾ ਜਾਊਗਾ।
ਜੀ
ਨਵੀਂ ਪਾਰਟੀ ਦਾ ਗਠਨ ਕਰੋ, ਲੇਕਿਨ ਜੋ ਹਾਲਾਤ ਬਣ ਰਹੇ ਨੇ, ਜੋ ਇਸ ਵੇਲੇ ਹਾਲਾਤ ਬਣ ਰਹੇ ਨੇ, ਉਹਦੇ ਮੁਤਾਬਕ ਇੱਕ ਜਥੇਬੰਦੀ ਹੋਰ ਪੈਦਾ ਹੋਊਗੀ ਜਿਹਦੇ ਪ੍ਰਧਾਨ ਲਗਭਗ ਸਾਡੇ ਜਿਹੜੇ ਜਥੇਦਾਰ ਆ ਭਾਈ ਗਿਆਨੀ ਹਰਪ੍ਰੀਤ ਸਿੰਘ ਹੋ ਸਕਦੇ ਨੇ। ਕਿਉਂ ਗਿਆਨੀ ਹਰਪ੍ਰੀਤ ਸਿੰਘ ਨੇ ਹਾਮੀ ਵੀ ਭਰੀ ਸੀਗੀ ਕਿ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣ ਸਕਦਾ, ਜੇ ਪੰਥ ਇਕੱਠਾ ਹੋਊਗਾ ਇੱਕ ਮੰਚ ਤੇ ਤੇ ਮੈਂ ਇਹਦੇ ਬਾਰੇ ਸੋਚ ਵਿਚਾਰ ਕਰ ਸਕਦਾ ਹਾਂ।
ਹੂੰ ਬਿਲਕੁਲ
ਜਿਹੜੀ ਕੱਲ ਮੀਟਿੰਗ ਕੀਤੀ ਉਹਦੇ ਵਿੱਚ ਸ਼ਾਇਦ ਇਹੀ ਵਿਚਾਰ ਚਰਚਾ ਹੋਈ ਹੋਵੇ। ਤੇ ਮੈਂ ਇੱਥੇ ਇਹ ਵੀ ਸਪਸ਼ਟ ਕਰ ਦਿਆਂ ਕਿ ਜੋ ਮੇਰੀ ਇਨਫੋਰਮੇਸ਼ਨ ਮਿਲੀ ਆ ਵੀ ਦਸ ਜਨਵਰੀ ਨੂੰ ਬਕਾਇਦਾ ਤੌਰ ਤੇ ਚੰਡੀਗੜ੍ਹ ਵਿੱਚ ਜਿਹੜੀ ਬਾਗੀ ਧੜਾ ਵਾ, ਇਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਤੇ ਉਸ ਮੀਟਿੰਗ ਦੇ ਵਿੱਚ ਬਾਗੀ ਧੜੇ ਦੇ ਨਾਲ ਨਾਲ ਗਿਆਨੀ ਹਰਪ੍ਰੀਤ ਸਿੰਘ ਵੀ ਸ਼ਮੂਲੀਅਤ ਕਰ ਸਕਦੇ ਨੇ।
ਹੂੰ ਹੂੰ
ਦੂਜੇ ਪਾਸੇ ਮਾਘੀ ਦੇ ਮੇਲੇ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਨੇ ਬਕਾਇਦਾ ਤੌਰ ਤੇ ਸਰਬਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਐਲਾਨ ਕੀਤਾ ਵੀ ਉੱਥੇ ਉਹ ਕਾਨਫਰੰਸ ਕਰਕੇ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਨਗੇ, ਤੇ ਉਹਦੇ ਵਿੱਚ ਨਾਲ ਅਕਾਲੀ ਦਲ ਜਿਹੜਾ ਚੁੱਪ ਕਰਕੇ ਬੈਠਾ ਸੀ, ਕਿ ਉਥਲ ਪੁਥਲ ਕਰਕੇ ਬੈਠਾ ਸੀ, ਲੇਕਿਨ ਉਹਨਾਂ ਨੇ ਅੱਜ ਐਲਾਨ ਕਰ ਦਿੱਤਾ ਵੀ ਮੁਕਤਸਰ ਦੇ ਮਾਘੀ ਦੇ ਮੇਲੇ ਤੇ ਬਾਦਲ ਦਲ ਵੀ ਆਪਣੀ ਉੱਥੇ ਇੱਕ ਸਿਆਸੀ ਕਾਨਫਰੰਸ ਕਰੇਗਾ।
ਬਿਲਕੁਲ
ਇਹਦਾ ਮਤਲਬ ਦੋ ਬਰਾਬਰ ਤੇ ਕਾਨਫਰੰਸਾਂ ਹੋਣਗੀਆਂ। ਜਦੋਂ ਸੁਖਬੀਰ ਸਿੰਘ ਬਾਦਲ ਨੂੰ ਇਹ ਪੁੱਛਿਆ ਜਾਂਦਾ ਵੀ ਜਿਹੜੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਆ ਉਹ ਨਵੀਂ ਪਾਰਟੀ ਬਣਾ ਰਹੇ, ਤੁਹਾਡਾ ਕੀ ਕਹਿਣਾ ਵਾ? ਉਹਨਾਂ ਨੇ ਸਵਾਗਤ ਕੀਤਾ ਜੀ, welcome ਆ ਜੀ, ਜੀ ਆਇਆਂ ਨੂੰ, ਬਿਲਕੁਲ ਅਸੀਂ ਸਵਾਗਤ ਕਰਦੇ, ਬਣਾਓ ਵਾਲੀ ਪਾਰਟੀ ਆਪਣੀ, ਕੋਈ ਗੱਲ ਨਹੀਂ।
ਹੂੰ
ਇਸ ਵੇਲੇ ਪੰਥ ਦਾ ਕੋਈ ਵਾਲੀ ਵਾਰਸ ਰਿਹਾ ਦਿਖਾਈ ਦੇ ਨਹੀਂ ਰਿਹਾ। ਸੁਖਬੀਰ
ਪੱਟੀ ਸਾਹਿਬ, ਪਰ ਇਹਦੇ ਵਿੱਚ ਇੱਕ ਮਿੰਟ ਪੱਟੀ ਸਾਹਿਬ, ਪਰ ਇਹਦੇ 'ਚ ਸਵਾਲ ਇਹ ਆ ਵੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਹਰਪ੍ਰੀਤ ਸਿੰਘ ਹੋਣਾ ਦਾ ਵੀ ਉਹ ਬਾਗੀ ਧੜੇ ਦੇ ਨਾਲ ਜਾ ਸਕਦੇ ਆ, ਜਿਸ ਕਦਰ ਹਰਪ੍ਰੀਤ ਸਿੰਘ ਹੁਣਾਂ ਦਾ ਉਭਾਰ ਹੋ ਰਿਹਾ, ਜਿਸ ਕਦਰ ਉਹਨਾਂ ਨੂੰ ਸੰਗਤ ਦਾ ਪਿਆਰ ਮਿਲ ਰਿਹਾ, ਪ੍ਰੇਮ ਮਿਲ ਰਿਹਾ ਵਾ, ਤੇ ਫੇਰ ਅਗਰ ਗਿਆਨੀ ਹਰਪ੍ਰੀਤ ਸਿੰਘ ਉਸ ਧੜੇ ਦੇ ਬਣ ਜਾਂਦੇ ਆ ਪ੍ਰਧਾਨ, ਤੇ ਫਿਰ ਜਿਹੜਾ ਦੋ ਤਰੀਕ ਨੂੰ ਫੈਸਲਾ ਕੀਤਾ ਗਿਆ ਸੀਗਾ ਵੀ ਸਾਰੇ ਚੁੱਲ੍ਹਾ ਸਮੇਟ ਕੇ ਇੱਕ ਛੱਤ ਥੱਲੇ ਆ ਜਾਓ, ਤੇ ਉਹ ਫਿਰ ਕਿੱਥੇ ਜਾਊਗਾ ਜੀ?
ਜੀ ਨਹੀਂ, ਉਹ ਤੇ ਜਦ ਜਾਂ ਤੇ ਜਥੇਦਾਰ ਸਾਹਿਬ ਲਾਗੂ ਕਰਾਉਣਾ, ਉਹਨੂੰ ਇੰਪਲੀਮੈਂਟ ਕਰਾਉਣਾ।
ਹੂੰ
ਵੇਖੋ, ਜਥੇਦਾਰ ਸਾਹਿਬ ਕੋਲੇ ਆਪਣੀ ਕੋਈ ਫੋਰਸ ਨਹੀਂ।
ਹੂੰ
ਅਕਾਲ ਤਖਤ ਤੋਂ ਜਿਹੜਾ ਵੀ ਹੁਕਮਨਾਮਾ ਹੁੰਦਾ ਉਹ ਸ਼੍ਰੋਮਣੀ ਕਮੇਟੀ ਤੇ ਦੂਸਰੇ ਸ਼੍ਰੋਮਣੀ ਅਕਾਲੀ ਦਲ ਦੀ ਡਿਊਟੀ ਉਹਨੂੰ ਲਾਗੂ ਕਰਾਉਣਾ ਹੁੰਦਾ ਵਾ।
ਹੂੰ
ਲੇਕਿਨ ਜੇ ਦੋਵੇਂ ਹੀ ਆਂਦੇ ਹੁੰਦੇ ਆ ਵੀ ਰਲ ਜਾਣ ਤੇ ਫਿਰ ਬੰਦਾ ਕਰੇ ਕੀ?
ਹੂੰ
ਅਕਾਲ ਤਖਤ ਤੋਂ ਇੱਕ ਹੁਕਮਨਾਮਾ ਹੁੰਦਾ ਵਾ ਵੀ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਵਾਸਤੇ ਕੱਢਿਆ ਜਾਵੇ, ਤੇ ਜਦੋਂ ਉਹਨੇ ਜਥੇਦਾਰਾਂ ਦੇ ਖਿਲਾਫ ਬਕਾਇਦਾ ਤੌਰ ਤੇ ਭੱਦੀ ਭਾਸ਼ਾ ਦੀ ਵਰਤੋਂ ਕੀਤੀ ਸੀਗੀ, ਤੇ ਉਸ ਟਾਈਮ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਤੇ ਸਕੱਤਰ ਦੀ ਡਿਊਟੀ ਬਣਦੀ ਸੀ ਵੀ ਉਹ ਬਕਾਇਦਾ ਤੌਰ ਤੇ ਬਿਆਨਬਾਜ਼ੀ ਕਰਕੇ ਉਹਦਾ ਮੂੰਹ ਬੰਦ ਕਰ ਦੇ।
ਹੂੰ ਹੂੰ
ਤੇ ਲੇਕਿਨ ਉੱਥੇ ਪ੍ਰਧਾਨ ਸਾਹਿਬ ਤੇ ਕਹਿਣ ਦੇ ਵੀ ਮੇਰਾ ਛੋਟਾ ਭਰਾ ਵਾ, ਸਮਝਾਵਾਂਗੇ ਉਹਨੂੰ ਅਸੀਂ। ਇਹਦਾ ਮਤਲਬ ਉਹਨਾਂ ਨੂੰ ਛੋਟੇ ਭਰਾ ਨਾਲ ਜ਼ਿਆਦਾ ਨਹੀਂ ਆ, ਜਿਹੜੀਆਂ ਪੰਥਕ ਕਦਰਾਂ ਕੀਮਤਾਂ ਦੀ ਉਹਦੀ ਕੋਈ ਪਰਵਾਹ ਨਹੀਂ। ਤੇ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਪਤਾ ਲੱਗ ਗਿਆ ਇਸ ਗੱਲ ਦਾ, ਭਾਈ ਮੈਂ ਵਰਤਿਆ ਜਾ ਰਿਹਾ ਵਾਂ, ਗਲਤ ਗਲਤੀਆਂ ਇਹ ਕਰਦੇ ਤੇ ਭੁਗਤਣੀਆਂ ਮੈਨੂੰ ਪੈ ਰਹੀਆਂ ਨੇ।
ਹੂੰ
ਇਸ ਕਰਕੇ ਤੁਹਾਡੀ ਗੱਲ ਠੀਕ ਆ, ਜੇ ਉਹਦੇ ਜੇ ਅਕਾਲ ਤਖਤ ਦੇ ਉੱਤੋਂ ਉਹ ਹੁਕਮ ਲਾਗੂ ਨਹੀਂ ਹੁੰਦੇ ਤੇ ਫਿਰ ਨੈਚੁਰਲੀ ਆ ਜੀ ਜਿਹੜੇ ਬਾਗੀ ਨੇ ਉਹ ਆਪਣਾ ਪ੍ਰੰਤ ਕੁਝ ਨਾ ਕੁਝ ਕਰਨਗੇ ਨਾ ਕਰਨਗੇ।
ਹੂੰ
ਫਿਰ ਤੇ ਅਕਾਲ ਤਖਤ ਅਕਾਲ ਤਖਤ
ਤੇ ਇਹ ਇਹਦੇ ਨਾਲ ਹੀ, ਅੱਛਾ ਪੱਟੀ ਸਾਹਿਬ, ਇਹਦੇ ਨਾਲ ਹੀ ਇਹਦੇ ਨਾਲ ਹੀ ਇੱਕ ਮਿੰਟ, ਇਹਦੇ ਨਾਲ ਹੀ ਅੰਮ੍ਰਿਤਪਾਲ ਦੇ ਧੜੇ ਨੇ ਅਧਿਕਾਰਿਕ ਤੌਰ ਤੇ ਤੇ ਨਹੀਂ ਕਿਹਾ, ਪਰ ਗੱਲਾਂ ਇਹ ਸਾਹਮਣੇ ਆ ਰਹੀਆਂ ਵੀ ਉਹਨਾਂ ਨੇ ਵੀ ਸਿਆਸੀ ਪਾਰਟੀ ਬਣਾਉਣੀ ਆ, ਤੇ ਫਿਰ ਤੇ ਇਹ ਤਿੰਨ ਪੰਥਕ ਪਾਰਟੀਆਂ ਹੋ ਗਈਆਂ, ਅਕਾਲੀ ਦਲ ਤਾਂ ਵੈਸੇ ਹੀ ਬਹੁਤ ਨੇ ਪੱਟੀ ਸਾਹਿਬ।
ਜਿੱਥੇ ਦਰਜਨ ਬਣੇ ਜੀ ਦੋ ਹੋਰ ਬਣ ਜਾਣਗੇ, ਕੀ ਫਰਕ ਪਊਗਾ ਉੱਥੇ?
ਹੂੰ
ਲੇਕਿਨ ਅਕਾਲੀ ਦਲ ਉਹੀ ਮਾਨਤਾ ਪ੍ਰਾਪਤ ਹੋਊਗਾ ਜਿਹਨੂੰ ਸੰਗਤਾਂ ਦੀ ਜਿਹੜਾ ਮਾਨ ਸਨਮਾਨ ਮਿਲੇਗਾ।
ਜੀ
ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੇ ਨਾ ਕੋਈ ਇਹੋ ਜਿਹਾ ਕੋਈ ਕਿੱਤਾ ਸੀਗਾ ਵੀ ਜਾ ਕੇ ਪ੍ਰਚਾਰ ਕਰ ਸਕੇ, ਨਾ ਉਹਦੇ ਕੋਲੇ ਕੋਈ ਏਜੰਡਾ ਸੀ ਪ੍ਰਚਾਰ ਕਰ ਸਕੇ। ਇੱਕੋ ਗੱਲ ਸੀ, ਸੰਗਤਾਂ ਨੇ ਫੈਸਲਾ ਕਰ ਲਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ। ਉਹਨਾਂ ਨੇ ਬਿਨਾਂ ਪ੍ਰਚਾਰ ਤੋਂ ਜਿਹਦੀ ਥੰਬਸ ਅਪ ਸਭ ਤੋਂ ਵੱਧ ਵੋਟਾਂ ਜਿਤਾਇਆ ਉਹਨੂੰ।
ਬਿਲਕੁਲ, ਚਾਰ ਲੱਖ ਤੋਂ ਵੱਧ ਵੋਟਾਂ ਨਾਲ ਜਿੱਤੇ।
ਪੰਜਾਬ ਵਿੱਚ ਸਭ ਤੋਂ ਵੱਧ ਵੋਟ ਜਿੱਤਿਆ। ਤੇ ਜਿਹੜੇ ਵਿਰਸਾ ਸਿੰਘ ਵਲਟੋਹਾ ਅੱਜ ਬਕਾਇਦਾ ਤੌਰ ਤੇ ਜਥੇਦਾਰਾਂ ਦੇ ਖਿਲਾਫ ਬਿਆਨਬਾਜ਼ੀ ਕਰਦੇ ਆ ਨੇ, ਆਪਣੇ ਆਪ ਨੂੰ ਵੱਡੇ ਪੰਥਕ ਆਗੂ ਕਹਿੰਦੇ, ਮੈਂ ਬੜਾ ਤਕੜਾ ਪੰਥਕ ਆ, ਉਹਦੀ ਜ਼ਮਾਨਤ ਜ਼ਬਤ ਹੋਈ ਸੀ ਇਸ ਇਸ ਚੋਣ ਦੇ ਵਿੱਚ।
ਬਿਲਕੁਲ। ਹੂੰ
ਪੰਜਾਹ ਹਜ਼ਾਰ ਵੋਟ ਇੱਕ ਜਿਹੜਾ ਬੰਦਾ ਨਾ ਆਪਣੇ ਆਜ਼ਾਦ ਉਮੀਦਵਾਰ ਵੀ ਲੈ ਜਾਂਦਾ ਵਾ।
ਹੂੰ
ਇਸੇ ਥਾਂ ਤੋਂ ਆਜ਼ਾਦ ਲੜਿਆ ਸੀਗਾ ਹਰਮਿੰਦਰ ਸਿੰਘ ਗਿੱਲ, ਪੰਜਾਹ ਹਜ਼ਾਰ ਤੋਂ ਬਾਅਦ ਉਹ ਉਹ ਵੱਧ ਵੋਟ ਲੈ ਗਿਆ ਸੀਗਾ। ਬੀਬੀ ਖਾਲੜਾ ਲੜੀ ਸੀ ਪਿਛਲੀ ਵਾਰੀ, ਲੱਖਾਂ ਵੋਟਾਂ ਲੈ ਗਈ ਸੀਗੀ।
ਹੂੰ
ਇਹਦਾ ਮਤਲਬ ਵੀ ਤੁਹਾਡਾ ਪੰਥਕ ਹੋਣ ਦਾ ਕਿਰਦਾਰ ਇੰਨਾ ਕੀ ਹੈ ਨਾ, ਤੁਹਾਨੂੰ ਲੋਕ ਐਕਸੈਪਟ ਨਹੀਂ ਕਰ ਰਹੇ।
ਹੂੰ
ਇਸ ਕਰਕੇ ਜਦੋਂ ਲੋਕ ਫੈਸਲਾ ਕਰ ਲੈਂਦੇ ਆ ਨਾ। ਦੂਸਰੀ ਚੀਜ਼, ਜਿਹੜੇ ਭਾਈ ਭਾਈ ਗਿਆਨੀ ਹਰਪ੍ਰੀਤ ਸਿੰਘ ਜੋਗੀ, ਉਹ ਸਿੱਖਾਂ ਦੇ ਵਿੱਚ ਵੀ ਤੇ ਸਾਰੇ ਧਰਮਾਂ ਦੇ ਲੋਕਾਂ 'ਚ ਪ੍ਰਵਾਨ ਹੋਣਗੇ, ਕੋਈ ਇੱਕ ਮੋਡਰੇਟ ਆਗੂ ਬਣਨਗੇ ਉਹ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਅੱਜ ਪੋਸਟਰ ਛਪੇ ਨੇ ਬਕਾਇਦਾ ਤੌਰ ਤੇ ਰੈਲੀ ਦੇ, ਉੱਤੇ ਭਾਈ ਇੱਕ ਫੋਟੋ ਹੈ ਸੰਤ ਭਿੰਡਰਾਂ ਵਾਲਿਆਂ ਦੀ, ਉੱਤੇ ਸਰਬਜੀਤ ਦੀ ਫੋਟੋ ਨਹੀਂ ਹੈਗੀ, ਤਰਸੇਮ ਸਿੰਘ ਦੀ ਫੋਟੋ ਨਹੀਂ ਹੈਗੀ, ਮੈਂ ਕਿਹਾ ਸ਼ਾਇਦ ਭਾਈ ਅੰਮ੍ਰਿਤਪਾਲ ਦੀ ਹੈਗੀ ਫੋਟੋ, ਕੋਈ ਫੋਟੋ ਛਪੀ ਹੋਰ।
ਹੂੰ ਹੂੰ ਹੂੰ
ਇਹ ਤੋਂ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਹੋ? ਇਹਦਾ ਮਤਲਬ ਵੀ ਉੱਥੇ ਵੀ ਸਭ ਸਭ ਕੁਝ ਮਤਲਬ ਜੋ ਠੀਕ ਨਹੀਂ ਹੈਗਾ, ਕਿਤੇ ਨਾ ਕਿਤੇ ਕੋਈ ਗੜਬੜ ਆ। ਉਹਨਾਂ ਦੀ ਮਜਬੂਰੀ ਇਸ ਵੇਲੇ ਇਕੱਠੇ ਹੋਣ ਦੀ। ਭਾਈ ਸਰਬਜੀਤ ਸਿੰਘ ਨੂੰ ਤੇ ਲੋਕ ਘਰੋਂ ਜਾ ਕੇ ਲੈ ਕੇ ਆਏ ਸੀ, ਭਾਈ ਤੁਸੀਂ ਚੋਣ ਲੜੋ, ਜਦੋਂ ਵੋਟਾਂ ਪਾ ਦੇ। ਕਹਿੰਦਾ ਅੱਗੇ ਚਾਰ ਵਜੇ ਲੜੀ ਮੈਂ ਹਾਰਿਆ, ਮੈਂ ਕਿਉਂ ਜਦ ਲੜੂੰਗਾ? ਉਹਨੇ ਕਿਹਾ ਨਹੀਂ ਐਤਕੀ ਲੜੋ ਤੁਸੀਂ।
ਹੂੰ
ਲੋਕਾਂ ਨੇ ਜਿਤਾ ਦਿੱਤਾ। ਇਸ ਕਰਕੇ ਜੋ ਲੋਕ ਨੇ ਉਹ ਇਹ ਨਹੀਂ ਵੇਖਦੇ ਵੀ ਪਾਰਟੀ ਕਿਹੜੀ, ਉਹ ਵੇਖਦੇ ਵੀ ਬੰਦਾ ਕਿਹੜਾ ਠੀਕ ਹੈ ਜਿਹੜਾ ਸੱਚ ਜੀ।
ਅੱਛਾ ਪੱਟੀ ਸਾਹਿਬ, ਇੱਕ ਮਿੰਟ, ਜਦੋਂ ਵੀ ਅਕਾਲੀ ਦਲ ਦਾ ਗੱਠਜੋੜ ਭਾਜਪਾ ਦੇ ਨਾਲ ਹੁੰਦਾ, ਸਰਕਾਰ ਬਣ ਜਾਂਦੀ ਹੈ, ਗੱਠਜੋੜ ਟੁੱਟ ਜਾਂਦਾ ਵਾ ਤੇ ਫਿਰ ਸਰਕਾਰ ਦੋਵਾਂ ਕੋ ਨਹੀਂ ਬਣਦੀ, ਲਗਭਗ ਕਹਿ ਲਈਏ ਵੀ ਦੋਵੇਂ ਹਾਸ਼ੀਏ ਤੇ ਚਲੀਆਂ ਜਾਂਦੀਆਂ ਪਾਰਟੀਆਂ ਪੰਜਾਬ ਦੇ ਵਿੱਚ। ਹੁਣ ਜਦੋਂ ਇੱਕ ਨਵੀਂ ਸਿਆਸੀ ਧਿਰ ਉੱਭਰੂਗੀ ਪੰਥਕ, ਤੇ ਉਧਰ ਅੱਜ ਚੰਡੀਗੜ੍ਹ ਦੇ ਵਿੱਚ ਭਾਜਪਾ ਦੀ ਵੀ ਮੀਟਿੰਗ ਹੋਈ ਆ, ਪਰ ਉਹਦੇ ਵਿੱਚ ਸੁਨੀਲ ਜਾਖੜ ਜਿਹੜੇ ਆ ਉਹ ਗੈਰ ਹਾਜ਼ਰ ਰਹਿੰਦੇ ਆ, ਤੇ ਇਹ ਕੀ ਸੰਕੇਤ ਨੇ ਵੀ ਸੁਨੀਲ ਜਾਖੜ ਜਿੱਥੇ ਇੱਕ ਪਾਸੇ ਕਿਸਾਨਾਂ ਦੀ ਗੱਲ ਕਰਦੇ ਆ ਜਾਂ ਸੁਨੀਲ ਜਾਖੜ ਪੰਜਾਬ ਦਾ ਦਰਦ ਮਹਿਸੂਸ ਕਰਦੇ ਆ, ਕਿਤੇ ਸੁਨੀਲ ਜਾਖੜ ਵੱਖਰੀ ਪਾਰਟੀ ਬਣਾ ਕੇ ਇਹਨਾਂ ਦੇ ਨਾਲ ਭਾਈਵਾਲੀ ਨਾ ਪਾ ਲੈਣ?
ਕੁਛ ਵੀ ਹੋ ਸਕਦਾ ਜੀ, ਕੁਛ ਵੀ ਹੋ ਸਕਦਾ ਵਾ। ਲੇਕਿਨ ਸੁਨੀਲ ਜਾਖੜ ਜਿਹੜੇ ਇੱਕ ਸਰਪ੍ਰਵਾਨਤ ਜਿਹੜੇ ਉਹ ਲੀਡਰ ਸਨ, ਉਹਨਾਂ ਨੂੰ ਜੇ ਜੱਟ ਬਾਹਮਣ ਕਹਿ ਲਈਏ ਤਾਂ ਕੋਈ ਵੱਖਰੀ ਗੱਲ ਨਹੀਂ ਹੈਗੀ, ਲੇਕਿਨ ਸ਼ਬਦ ਚਲੋ ਨਹੀਂ ਕਹਿਣਾ ਚਾਹੀਦਾ ਸੀ, ਕਹਿ ਲਿਆ।
ਹੂੰ ਹੂੰ
ਉਹ ਏਦਾਂ ਦੇ ਵਿਅਕਤੀ ਸੀ, ਉਹ ਜੱਟਾਂ ਦੇ ਵਿੱਚ ਵੀ ਤੇ ਹਿੰਦੂਆਂ ਦੇ ਵਿੱਚ ਵੀ ਤੇ ਸਿੱਖਾਂ ਦੇ ਵਿੱਚ ਵੀ, ਈਸਾਈਆਂ ਤੇ ਮੁਸਲਮਾਨ ਸਭ 'ਚ ਪ੍ਰਵਾਨ ਸੀਗੇ।
ਬਿਲਕੁਲ।
ਉਹਨਾਂ ਕਦੀ ਵੀ ਕੋਈ ਵੱਢਵੀਂ ਗੱਲ ਨਹੀਂ ਕਿਸੇ ਧਰਮ ਦੇ ਖਿਲਾਫ, ਕਿਸੇ ਵਿਅਕਤੀ ਦੇ ਖਿਲਾਫ, ਕਿਸੇ ਪਾਰਟੀ ਦੇ ਖਿਲਾਫ ਕਦੀ ਵੱਢਵੀਂ ਗੱਲ ਨਹੀਂ ਕੀਤੀ।
ਹੂੰ
ਤੇ ਬੀਜੇਪੀ ਨੂੰ ਉਹ ਰਾਸ ਨਹੀਂ ਆ ਸਕੇ, ਕਿ ਜਦੋਂ ਕੋਈ ਫੈਸਲਾ ਲੈਣਾ ਹੁੰਦਾ ਉਹਨੂੰ ਕਦੀ ਪੁੱਛਿਆ ਨਹੀਂ ਜਾਂਦਾ।
ਹੂੰ
ਅੱਜ ਵੀ ਜਿਹੜੀ ਬਕਾਇਦਾ ਤੌਰ ਤੇ ਚੰਡੀਗੜ੍ਹ 'ਚ ਮੀਟਿੰਗ ਹੋਈ ਆ, ਸੰਕੇਤ ਇਹ ਸੀ ਕਿ ਵੀ ਸ਼ਾਇਦ ਮਨਪ੍ਰੀਤ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦੇਣ। ਤੇ ਮੈਂ ਇਹ ਕਹਿ ਦਿਆਂ
ਹੂੰ।
ਜੇ ਮਨਪ੍ਰੀਤ ਬਾਦਲ ਨੂੰ ਪ੍ਰਧਾਨ ਬਣਾਇਆ ਤੇ ਜਿਹੜੀਆਂ ਚਾਰ ਵੋਟਾਂ ਅੱਗੇ ਪੈ ਗਈਆਂ ਨਾ ਬੀਜੇਪੀ ਨੂੰ, ਉਹ ਵੀ ਨਹੀਂ ਪੈਣੀਆਂ ਮੁੜ ਕੇ।
ਪਰ ਭੱਟੀ ਸਾਹਿਬ, ਮਨਪ੍ਰੀਤ ਬਾਦਲ ਦੀ ਤੇ ਆਪਣੀ ਜ਼ਮਾਨਤ ਜ਼ਬਤ ਹੋਈ, ਉਹਨਾਂ ਨਾਲੋਂ ਤੇ ਕੇਵਲ ਢਿੱਲੋਂ ਦੀ ਪਰਫਾਰਮੈਂਸ ਵਧੀਆ ਸੀ ਬਰਨਾਲੇ ਤੋਂ।
ਲੋੜ ਹੀ ਨਹੀਂ ਭਾਜਪਾ ਨੂੰ ਪੰਜਾਬ ਦੇ ਵਿੱਚ ਸਿਰਫ ਉਹਨਾਂ ਟਕਸਾਲੀ ਆਗੂ ਕੋਈ ਲੈ ਲਓ, ਉਹ ਵਾਰਾ ਖਾਣਾ। ਜਿਹੜੇ ਇਹ ਦਲ ਬਦਲੂ ਆ, ਇਹ ਉਹਨਾਂ ਦੀ ਮਜਬੂਰੀ ਬਣ ਜੇਗੀ ਉਹਦੇ ਨਾਲ ਤੁਰਨ ਦੀ। ਲੇਕਿਨ ਦਲ ਬਦਲੂ ਜੇ ਕੋਈ ਵੀ ਬਣਾਇਆ ਤੇ ਟਕਸਾਲੀ ਭਾਜਪਾਈਏ ਜਿਹੜੇ ਆ ਉਹਦਾ ਸਾਥ ਨਹੀਂ ਦੇਣਗੇ ਪੰਜਾਬ, ਜਿੱਦਾਂ ਸੁਨੀਲ ਜਾਖੜ ਦਾ ਦੇ ਦਿੱਤਾ।
ਹੂੰ
ਹਾਲੀ ਕਿ ਸੁਨੀਲ ਜਾਖੜ ਸਰਬਪ੍ਰਵਾਨਿਤ ਨੇਤਾ ਹੋਣ ਦੇ ਬਾਵਜੂਦ ਬਾਜ ਭਾਜਪਾ ਨੇ ਸਾਥ ਨਹੀਂ ਦਿੱਤਾ, ਤੇ ਆ ਜਿਹੜੇ ਚਫੇਰਗੜੀਏ ਨੇ ਇਹਨਾਂ ਕਿੱਥੋਂ ਦੇਣਗੇ? ਮਨਪ੍ਰੀਤ ਬਾਦਲ ਦਾ ਚਫੇਰਗੜੀਏ ਨਾ, ਕਦੀ ਅਕਾਲੀ ਦਲ ਤੇ ਕਦੀ ਆਪਣੀ ਪੀਪੀ ਬਣਾ ਲਈ, ਕਦੀ ਕਾਂਗਰਸ ਤੇ ਕਦੀ ਫਿਰ ਭਾਜਪਾ ਚ, ਅਕਾਲੀ ਦਲ ਕਦੋਂ ਫਿਰ ਚੱਲ ਜਾਣਾ ਉਹਨੇ।
ਹੂੰ
ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ। ਇਸ ਕਰਕੇ ਉਹਨਾਂ ਦੀ ਭਾਜਪਾ ਨੂੰ ਚਾਹੀਦਾ ਹੈ ਤੇ ਬੁਰਾ ਸਿਵ ਐਨਾਲਿਸਿਸ ਕਰਨ, ਐਨਾਲਿਸਿਸ ਕਰਕੇ ਤੇ ਬਕਾਇਦਾ ਤੌਰ ਤੇ ਉਹਨਾਂ ਨੂੰ ਵਾਰਾ ਖਾਣਾ ਉਹਨਾਂ ਦਾ ਟਕਸਾਲੀ ਭਾਜਪਾ ਹੀ ਇੱਥੇ ਪੰਜਾਬ ਦੇ ਵਿੱਚ, ਜਿਹਨੂੰ ਮਰਜ਼ੀ ਬਣਾ।
ਪਰ ਭੱਟੀ ਸਾਹਿਬ, ਪੰਜਾਬ ਦੇ ਜਿਹੜੇ ਲੋਕ ਆ ਇਹ ਐਕਸਪੈਰੀਮੈਂਟ ਕਰਨ ਦੇ ਵਿੱਚ ਵੀ ਜਾਣੇ ਜਾਂਦੇ ਆ, ਬਹੁਤ ਐਕਸਪੈਰੀਮੈਂਟ ਕੀਤੇ, ਸਰਕਾਰਾਂ ਬਣਾਈਆਂ ਵੀ, ਤੇ ਏਦਾਂ ਲੱਗਦਾ ਵਾ ਵੀ ਵੀਹ ਸੌ ਸਤਾਈ ਦੇ ਵਿੱਚ ਜਦੋਂ ਨਵੀਆਂ ਪੰਥਕ ਪਾਰਟੀਆਂ ਲੋਕਾਂ ਦੇ ਵਿੱਚ ਜਾਣਗੀਆਂ, ਆਪਣਾ ਏਜੰਡਾ, ਆਪਣੀ ਵਿਚਾਰਧਾਰਾ ਲੋਕਾਂ ਅੱਗੇ ਰੱਖਣਗੀਆਂ, ਤੇ ਇਹਨਾਂ ਨੂੰ ਹੁੰਗਾਰਾ ਮਿਲ ਸਕਦਾ?
ਜਿੱਥੋਂ ਤੱਕ ਭਾਜਪਾ ਦੀ ਗੱਲ, ਭਾਜਪਾ ਨੂੰ ਪਿੰਡਾਂ 'ਚੋਂ ਬਹੁਤਾ ਹੰਗਾਰਾ ਮਿਲਣ ਦੀ ਅਜੇ ਵੀ ਆਸ ਨਹੀਂ।
ਮੈਂ ਪੰਥ ਮੈਂ ਪੰਥਕ ਧਿਰਾਂ ਦੀ ਵੀ ਗੱਲ ਨਾਲ ਹੀ ਕਰ ਰਿਹਾ ਭੱਟੀ ਸਾਹਿਬ।
ਇਹਦੇ ਵਿੱਚ ਮੈਂ ਮੈਂ ਦੱਸਦਾ ਪੰਥਕ ਧਿਰਾਂ ਦੀ ਗੱਲ ਹੈ ਵੀ ਜੇ ਪੰਥਕ ਧਿਰਾਂ ਦੇ ਅੱਗੇ ਲੜ ਕੇ ਵੇਖ ਲਿਆ ਇਹਨਾਂ ਨੇ, ਕਿਉਂਕਿ ਅਕਾਲੀ ਦਲ ਦੇ ਨਾਲ ਭਾਜਪਾ ਲੜਦੀ ਹੈ ਤੇ ਚਾਰ ਸੀਟਾਂ ਲੈ ਜਾਂਦੀ ਹੈ।
ਹੂੰ
ਜੇ ਅਕਾਲੀ ਦਲ ਦੇ ਨਾਲ ਨਹੀਂ ਲੜਦੀ, ਇਕੱਲੇ ਲੜਦੀ ਹੈ, ਤੇ ਫਿਰ ਪਿੰਡਾਂ 'ਚ ਬਹੁਤਾ ਹੰਗਾਰਾ ਮਿਲਣ ਦੀ ਆਸ ਨਹੀਂ। ਇਹ ਨੋਟ, ਮੇਰੀ ਗੱਲ ਨੋਟ ਕਰ ਲਓ ਤੁਸੀਂ। ਹਾਂ, ਸ਼ਹਿਰੀ ਖੇਤਰ 'ਚ ਕੁਝ ਗੱਲਾਂ ਇਹਨਾਂ ਦੀਆਂ ਹੈਗੀਆਂ ਨੇ, ਉੱਥੇ ਕੁਝ ਬੈਲਟਾਂ ਇਹਨਾਂ ਦੀ ਹੈਗੀਆਂ ਜਿੱਥੋਂ ਦੋ ਚਾਰ ਪੰਜ ਸੀਟਾਂ ਇਹ ਕੱਢ ਸਕਦੇ ਆ। ਆਪਾਂ ਇਹ ਕਹਿ ਸਕਦੇ ਆ ਵੀ ਜੇ ਪੰਥਕ ਧਿਰਾਂ ਆ ਜਾਂਦੀਆਂ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਆ ਜਾਂਦੇ, ਸਰਬਪ੍ਰਵਾਨਿਤ ਲੀਡਰ ਬਣ ਕੇ ਆ ਜਾਂਦੇ ਆ, ਦੂਜੇ ਪਾਸੇ ਕਾਂਗਰਸ ਆ, ਤੀਜੇ ਪਾਸੇ ਸੁਖਬੀਰ ਬਾਦਲ ਆ, ਫਿਰ ਭਾਜਪਾ ਵਾ, ਫਿਰ aam admi party ਆ, ਇਹਨਾਂ ਸਾਰਿਆਂ ਦੇ ਵਿੱਚ ਪੋਸੀਬਿਲਿਟੀ ਆ ਫਿਰ ਜਿਹੜਾ ਪਾਸਕੂ ਆ ਸਰਕਾਰ ਬਣਾਉਣ ਦਾ, ਉਹ ਭਾਜਪਾ ਕੋਲ ਆ ਜਾਵੇ।
ਹੂੰ ਹੂੰ ਹੂੰ
ਜਿਹੜੀਆਂ ਦੋ ਚਾਰ ਪੰਜ ਸੀਟਾਂ ਮਿਲਣਗੀਆਂ ਉਹਦੇ ਹਿਸਾਬ ਨਾਲ ਸੀਟ ਬਣੇਗੀ ਤੇ ਫਿਰ ਪਾਸਕੂ ਨੂੰ ਆ ਸਕਦਾ। ਲੇਕਿਨ ਮੇਰਾ ਖਿਆਲ ਵੀ ਇੰਨੀ ਗਲਤੀ ਨਹੀਂ ਭਾਜਪਾ ਕਰੇਗੀ। ਭਾਜਪਾ ਸਤਾਈ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਗੱਠਜੋੜ ਜ਼ਰੂਰ ਕਰੇਗੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਪੂਰੀ ਆਸ ਆ ਵੀ ਅਸੀਂ ਇੱਥੇ ਇਕੱਲੇ ਆਪਣੀ ਸਰਕਾਰ ਨਹੀਂ ਬਣਾ ਸਕਦੇ ਪੰਜਾਬ ਦੇ ਵਿੱਚ। ਇੱਕ ਪੰਜਾਬ ਦੇ ਵਿੱਚ, ਇੱਕ ਜੰਮੂ ਕਸ਼ਮੀਰ ਦੇ ਵਿੱਚ, ਇੱਕ ਕੇਰਲਾ ਦੇ ਵਿੱਚ ਤੇ ਕਰਨਾਟਕ ਦੇ ਵਿੱਚ।
ਤਾਮਿਲਨਾਡੂ ਦੇ ਵਿੱਚ, ਬੰਗਾਲ ਦੇ ਵਿੱਚ, ਉੱਥੇ ਇਕੱਲੇ ਆਪਣੀ ਸਰਕਾਰਾਂ ਨਹੀਂ ਬਣਾ ਸਕਦੇ। ਬਿਹਾਰ ਦੇ ਵਿੱਚ ਇਕੱਲੇ ਸਰਕਾਰ ਨਹੀਂ ਬਣਾ ਸਕਦੇ ਆਪਣੀ। ਇਹ ਇਹ ਸਟੇਟਾਂ ਦੀ ਬਣਤਰ ਹੀ ਇਸ ਤਰ੍ਹਾਂ ਦੀ ਹੈ, ਲੋਕਾਂ ਦੀ ਵਿਚਾਰਧਾਰਾ ਇੱਦਾਂ ਦੀ ਹੈ। ਜਿੰਨਾ ਚਿਰ ਤੋਂ ਰੀਜਨਲ ਪਾਰਟੀ ਨਾਲ ਨਹੀਂ ਰਲਦੀ, ਓਨਾ ਚਿਰ ਸਰਕਾਰ ਬਣਾਉਣੀ ਮੁਸ਼ਕਲ ਆ। ਲੇਕਿਨ ਇਹਨਾਂ ਨੇ ਤਜਰਬਾ ਕਰਕੇ ਵੇਖ ਲਿਆ, ਵੋਟ ਬੈਂਕ ਤੇ ਜ਼ਰੂਰ ਵਧਿਆ ਇਹਨਾਂ ਦਾ। ਉਹ ਇਸ ਕਰਕੇ ਵਧਿਆ ਵੀ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ ਸੀਗਾ।
ਹੂੰ
ਜਿੱਦਣ ਅਕਾਲੀ ਦਲ ਸਰਵਾਈਵ ਕੀਤਾ ਤੇ ਭੌਂ ਕੇ ਫਿਰ ਪੰਜ ਪਰਸੈਂਟ ਤੇ ਆ ਜਾਣਗੇ, ਅਠਾਰਾਂ ਪਰਸੈਂਟ ਤੋਂ ਘੱਟ ਕੇ ਜੀ।
ਹੂੰ ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਜਿੱਥੋਂ ਆਪਾਂ ਇਹ ਪ੍ਰੋਗਰਾਮ ਦਾ ਆਗਾਜ਼ ਕੀਤਾ, ਹੁਣ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ, ਇਹਦੇ ਉੱਤੇ ਜਥੇਦਾਰ ਸਾਹਿਬ ਕਦੋਂ ਤੱਕ ਗੌਰ ਕਰਨਗੇ, ਕਦੋਂ ਤੱਕ ਇਹਦੇ ਉੱਤੇ ਕਾਰਵਾਈ ਹੋ ਸਕਦੀ ਹੈ, ਨਹੀਂ ਹੋਵੇਗੀ? ਇਸ ਪੱਤਰ ਦਾ, ਇਸ ਮੰਗ ਪੱਤਰ ਦਾ ਆਖਰ ਭਵਿੱਖ ਕੀ ਹੈ?
ਇਹ ਡਿਪੈਂਡ ਕਰਦਾ ਜੀ ਬਾਗੀਆਂ ਦੇ ਉੱਤੇ। ਹੁਣ
ਹੂੰ
ਬਾਗੀਆਂ ਨੇ ਅੱਜ ਐਲਾਨ ਤੇ ਕਰਦਾ, ਅਸੀਂ ਪਿੰਡਾਂ 'ਚ ਜਾਵਾਂਗੇ, ਅਸੀਂ ਸੱਥਾਂ 'ਚ ਜਾਵਾਂਗੇ, ਅਸੀਂ ਗਲੀਆਂ 'ਚ ਜਾਵਾਂਗੇ, ਲੋਕਾਂ ਨੂੰ ਦੱਸਾਂਗੇ ਵੀ ਅਕਾਲ ਤਖਤ ਕੀ ਹੈ ਤੇ ਇਹ ਲੋਕ ਅਕਾਲ ਤਖਤ ਦੇ ਭਗੌੜੇ ਨੇ।
ਹੂੰ
ਜੇ ਉਹ ਪਿੰਡਾਂ 'ਚ ਤੁਰ ਪੈਂਦੇ ਇਸ ਤਰੀਕੇ ਨਾਲ, ਅੱਜ ਕੱਲ੍ਹ ਤੇ ਵੈਸੇ ਪਿੰਡਾਂ 'ਚ ਬਹੁਤੀ ਜਾਣ ਲੋੜ ਨਹੀਂ, ਕਿਉਂਕਿ ਸੋਸ਼ਲ ਮੀਡੀਆ ਇੰਨਾ ਕੁ ਸਟਰੋਂਗ ਆ ਵੀ ਹਰ ਬੰਦਾ ਹਰ ਬੰਦਾ ਪੱਤਰਕਾਰ ਆ, ਹਰ ਦੇ ਹੱਥ ਐਂਡਰੋਇਡ ਫੋਨ ਆ।
ਹੂੰ ਹੂੰ
ਫਿਰ ਵੀ ਜੇ ਕਿਤੇ ਪਿੰਡਾਂ ਜਾ ਕੇ ਜਾਤੀ ਤੌਰ ਤੇ ਲੋਕਾਂ ਨੂੰ ਮਿਲਦੇ ਤੇ ਉਹਦਾ ਅਸਰ ਲੋਕਾਂ ਤੇ ਬਹੁਤ ਜ਼ਿਆਦਾ ਹੋਏਗਾ।
ਹੂੰ ਹੂੰ
ਲੋਕ ਜੇ ਵਹੀਰਾਂ ਘੱਤ ਕੇ ਤੁਰ ਪਏ ਅਕਾਲ ਤਖਤ ਨੂੰ ਸਪੋਰਟ ਕਰਨ ਵਾਸਤੇ ਵੀ ਅਕਾਲੀ ਦਲ ਦੇ ਫਿਰ ਮੰਦੜੇ ਬਾਦਲ ਦਾ ਤੇ ਫਿਰ ਮੰਦੜੇ ਹੱਲ ਹੋ ਜਾਣਗੇ।
ਹੂੰ
ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਐਡਾ ਵੱਡਾ ਰਿਸਕ ਜਿਹੜਾ ਵਾ ਹੁਣ ਅਕਾਲੀ ਦਲ ਬਾਦਲ ਲਵੇਗਾ। ਚੌਦਾਂ ਤਰੀਕ ਦੀ ਕਾਨਫਰੰਸ ਸਿਰਫ ਇਸੇ ਕਰਕੇ ਉਹਨਾਂ ਰੱਖੀ ਆ ਵੀ ਉਹਦੇ ਵਿੱਚ ਅਸੀਂ ਵੇਖੀਏ ਵੀ ਲੋਕ ਸਾਨੂੰ ਕਿੰਨਾ ਕੁ ਸਾਥ ਦਿੰਦੇ ਆ।
ਹੂੰ
ਲੋਕ ਆ ਜਾਂਦੇ ਹੁੰਦੇ, ਲੋਕ ਉਹੀ ਹੁੰਦੇ ਆ, ਉਹੀ ਲੋਕ ਕਾਂਗਰਸ ਚੱਲ ਜਾਂਦੇ, ਉਹੀ ਅਕਾਲੀਆਂ ਕੋਲ ਆ ਜਾਂਦੇ, ਉਹੀ ਕਮਿਊਨਿਸਟਾਂ ਕੋਲ ਚੱਲ ਜਾਂਦੇ, ਉਹੀ ਬਸਪਾ ਕੋਲ ਚੱਲ ਜਾਂਦੇ, ਉਹੀ ਆਪਣੇ ਬਕਾਇਦਾ ਤੌਰ ਤੇ aam admi party ਕੋਲ, ਲੋਕ ਉਹੀ ਹੁੰਦੇ ਆ।
ਹੂੰ
ਲੇਕਿਨ ਉਹਨੂੰ ਵੋਟ ਬੈਂਕ 'ਚ ਤਬਦੀਲ ਕਰਨਾ ਬੜਾ ਮੁਸ਼ਕਲ ਹੁੰਦਾ, ਉਹ ਨਹੀਂ ਹੋ ਸਕਦਾ। ਵੋਟ ਬੈਂਕ ਦੇ ਵਿੱਚ ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ। ਤਿੰਨ ਪ੍ਰਕਾਰ ਦੇ ਲੋਕ ਨੇ, ਇੱਕ ਅਮੀਰ ਲੋਕ ਨੇ, ਇੱਕ ਮਿਡਲ ਕਲਾਸ ਦੇ ਲੋਕ ਨੇ, ਇੱਕ ਗਰੀਬ ਲੋਕ ਨੇ। ਜਿਹੜੀ ਹੇਠਲੀ ਜਨਸੰਖਿਆ ਵਾ ਉਹਨਾਂ ਦਾ ਆਮ ਤੌਰ ਤੇ ਹੁੰਦਾ ਵੀ ਵੋਟ ਖਰੀਦੀ ਵੀ ਜਾਂਦੀ ਆ ਤੇ ਧਮਕਾਈ ਵੀ ਜਾਂਦੀ ਆ ਤੇ ਡਰਾਈ ਵੀ ਜਾਂਦੀ ਆ, ਸਭ ਕੁਝ ਕੀਤਾ ਜਾਂਦਾ ਉਹਨਾਂ ਦਾ। ਜਿਹੜੀ ਮੀਡੀਓਕਰ ਵੋਟ ਆ ਉਹਨਾਂ ਦੀ ਵੀ ਤੁਸੀਂ ਜਿਹੜੀ ਆ ਉਹ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ ਆ, ਉਹਨਾਂ ਦਾ ਕੋਈ ਲੈਣਾ ਦੇਣਾ ਕਿਸੇ ਨਾਲ ਨਹੀਂ ਹੈਗਾ, ਨਾ ਉਹਨਾਂ ਕਿਸੇ ਕੁਝ ਲੈਣਾ ਤੇ ਨਾ ਕਿਸੇ ਕੁਝ ਦੇਣਾ।
ਹੂੰ
ਉਹ ਚੁੱਪ ਚਪੀਤੇ ਵੋਟ ਪਾਉਂਦੇ। ਫੈਸਲਾ ਉਹ ਕਰਦੀ ਆ ਵੀ ਜਿੱਤਣਾ ਕਿਹਨੇ ਤੇ ਹਾਰਨਾ ਕਿਹਨੇ ਆ। ਹੁਣ ਬਾਗੀਆਂ 'ਚ ਇੰਨੀ ਹਿੰਮਤ ਨਹੀਂ ਜੇ ਮੈਂ ਕਹਾਂ ਤੇ ਵੀ ਇਹ ਲੋਕਾਂ ਜਾ ਕੇ ਲੋਕਾਂ ਨੂੰ ਸਵਾਲ ਪੁੱਛਣਗੇ ਵੀ ਮਲਾਈਆਂ ਤੇ ਬਈ ਬਾਦਲ ਦਲੀ ਨਾਲ ਤੁਸੀਂ ਵੀ ਖਾਧੀਆਂ, ਰਲ ਕੇ ਖਾਧੀਆਂ ਨੇ।
ਹੂੰ
ਲੇਕਿਨ ਫੇਰ ਵੀ ਤੁਹਾਨੂੰ ਪਤਾ ਹੋਏ ਨਾਨਕ ਨਾਮ ਜਹਾਜ਼ ਫਿਲਮ ਜਦੋਂ ਆਈ ਸੀ ਨਾ,
ਹੂੰ ਹੂੰ ਹੂੰ
ਪ੍ਰਿਥੀ ਪ੍ਰਿਥੀ ਕਪੂਰ ਪ੍ਰਿਥਵੀ ਕਪੂਰ ਸੀਗਾ ਜਿਹਨੇ ਬਣਾਈ ਸੀ ਫਿਲਮ ਆਖਰ ਦੇ ਉੱਤੇ ਇੱਕ ਸ਼ਬਦ ਕਹਿੰਦਾ ਉਹ ਆਖਰ ਫਿਲਮ ਦੇ ਆਖਰ ਉਹ ਕਹਿੰਦਾ ਵੀ ਆਹ ਜਿਹੜੀ ਫਿਲਮ ਜਿਹੜੀ ਬਣਾਈ ਹੈ ਮੈਂ, ਜੇ ਇਹ ਫਿਲਮ ਵੇਖ ਕੇ ਬੰਦਾ ਇੱਕ ਨਾਸਤਿਕ ਵੀ ਆਸਤਿਕ ਬਣ ਜਾਂਦਾ ਤੇ ਮੈਂ ਸੋਚਦਾ ਵੀ ਮੇਰੀ ਮਿਹਨਤ ਸਫਲ ਹੋ ਗਈ।
ਜੀ। ਹੂੰ ਹੂੰ
ਇਸ ਕਰਕੇ ਬਾਕੀ ਜੇ ਦਸਾਂ ਪਿੰਡਾਂ ਦੀਆਂ ਪੰਚਾਇਤਾਂ ਕੋਲੋਂ ਜਾ ਕੇ ਜਾਂ ਦਸਾਂ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਕੋਲੋਂ ਕੋਈ ਮਤੇ ਪਵਾ ਕੇ ਭੇਜ ਦਿੰਦੇ ਆ ਤੇ ਮੈਂ ਸੋਚਦਾ ਇਹਨਾਂ ਦੀ ਬੜੀ ਵੱਡੀ ਸਫਲਤਾ ਹੋਏਗੀ।
ਹੂੰ
ਹੁਣ ਕਿੰਨੇ ਕੇ ਜਾਂਦੇ ਕਿ ਕਿੰਨੇ ਕੁ ਲੋਕ ਇਹਨਾਂ ਦੇ ਆਖੇ ਲੱਗਦੇ, ਕਿੰਨਿਆਂ ਕੇ ਪਿੰਡਾਂ ਚੋਂ ਇਹ ਪੰਚਾਇਤ ਮਤੇ ਪਤਾ ਪਵਾ ਕੇ ਅਕਾਲ ਤਖਤ ਨੂੰ ਭੇਜਦੇ, ਉਹ ਡਿਪੈਂਡ ਕਰਦਾ ਵੀ ਕੋਈ ਕਿੰਨੀ ਕੁ ਮਿਹਨਤ ਕਰਦੇ ਨੇ। ਲੇਕਿਨ ਮੈਨੂੰ ਉਮੀਦ ਨਹੀਂ ਵੀ ਇਹ ਬਹੁਤੀ ਇਹਨਾਂ ਨੂੰ ਉੱਥੋਂ ਕਾਮਯਾਬੀ ਮਿਲ ਸਕੇ, ਕਿਉਂਕਿ ਇਹ ਵੀ ਉਹਨਾਂ ਨਾਲ ਸ਼ਾਮਲ ਸੀ। ਲੋਕ ਪੁੱਛਣਗੇ ਉਹਨਾਂ ਨੂੰ ਕਿ ਮਲਾਈਆਂ ਤੁਸੀਂ ਵੀ ਖਾਧੀਆਂ ਬਈ, ਗਲਤ ਕੰਮ ਤਾਂ ਤੁਸੀਂ ਵੀ ਕੀਤੇ ਆ, ਝੂਠੇ ਪਰਚੇ ਤੁਸੀਂ ਵੀ ਕਰਾਏ ਨੇ, ਤੁਹਾਡੀ ਗੱਲ ਅਸੀਂ ਕਿਉਂ ਸੁਣੀਏ?
ਹੂੰ
ਫਿਰ ਵੀ ਜੇ ਕਿਤੇ ਨਾ ਕਿਤੇ ਕਾਮਯਾਬ ਹੁੰਦੇ ਆ ਤੇ ਇਹਨਾਂ ਦੀ ਇੱਕ ਮੈਂ ਸੋਚਦਾ ਵੀ ਬੜੀ ਪ੍ਰਾਪਤੀ ਹੋਏਗੀ।
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਉੱਤੇ ਤੁਸੀਂ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।